ਚਲ।
ਦੇਖੋ ਜੀ, ਇਹ ਲੁਧਿਆਣਾ, ਆਹ ਦੇਖੋ ਜੀ। ਇਹ ਤੋਂ ਭੈਣ ਚੋਦ ਤੋਂ ਨਹੀਂ, ਇਹਨੂੰ ਪਾਰ ਹੀ ਨਿਕਲ ਲੈਣ ਦੇ। ਹਾਂਜੀ।
ਲੱਗਦੀ ਹੈ ਨਾ।
ਇਹਨੂੰ ਕਹਿਣਾ। ਅੱਛਾ, ਉਹ ਬਾਬਾ। ਦੇਖੋ ਜੀ, ਇਹ ਗੋਦਾਮ ਆ, ਇਹਦੇ ਓਹਲੇ ਲੁਧਿਆਣੇ ਦਾ ਏਅਰਪੋਰਟ ਆ, ਸਾਹਨੇਵਾਲ ਏਅਰਪੋਰਟ। ਆਹ ਦੇਖੋ ਜੀ, ਇਹ ਏਰੀਆ ਸਾਹਨੇਵਾਲ ਦਾ ਜੀ। ਸਾਹਨੇਵਾਲ ਦਾ ਏਰੀਆ ਜੀ। ਲੋਕਾਂ ਦੀ ਮਨਪਸੰਦ ਏਰੀਆ। ਦੇਖੋ ਜੀ, ਇਹ ਲੋਕਾਂ ਦਾ ਪਸੰਦ ਇਸ ਕਰਕੇ ਆ ਵੀ ਇੱਥੇ ਫਿਲਮੀ ਹੀਰੋ ਧਰਮਿੰਦਰ ਵੀ ਬਹੁਤ ਯੋਗਦਾਨ ਪਾਇਆ ਜੀ ਇੱਥੇ। ਧਰਮਿੰਦਰ, ਹੇਮਾ ਮਾਲਿਨੀ, ਉਹਦੀ ਵਾਈਫ, ਇੱਥੇ ਆਉਂਦੇ ਰਹੇ ਆ, ਲੋਕਾਂ ਦਾ ਦੁੱਖ ਦਰਦ ਸੁਣਦੇ ਰਹੇ ਆ। ਕੋਈ ਸਮਾਂ ਇਹੋ ਜਿਹਾ ਸੀਗਾ ਵੀ ਧਰਮਿੰਦਰ ਇੱਥੇ ਮੋਟਰ ਚਲਾਉਂਦਾ ਹੁੰਦਾ ਸੀਗਾ ਪਾਣੀ ਵਾਲੀ, ਕੁਝ ਸਮਾਂ ਇਹੋ ਜਿਹਾ ਹੁੰਦਾ ਸੀ ਤੇ ਲੋਕਾਂ ਦੀ ਸੇਵਾ ਕਰੀ ਆ, ਬਹੁਤ ਯੋਗਦਾਨ ਪਾਇਆ ਜੀ ਉਹਨੇ, ਧਰਮਿੰਦਰ ਨੇ। ਹੁਣ ਅੱਜ ਕੱਲ੍ਹ ਤਾਂ ਸਾਡਾ ਵੱਡਾ ਭਾਈ ਆ ਧਰਮਿੰਦਰ, ਫਿਲਮੀ ਹੀਰੋ ਆ ਭਾਈ। ਬਹੁਤ ਯੋਗਦਾਨ ਰਿਹਾ ਵਾ ਇਸ ਸਾਹਨੇਵਾਲ ਦੇ ਏਰੀਏ ਦੇ ਨਾਲ ਉਹਨਾਂ ਦਾ। ਇੱਥੇ ਇੱਕ ਵੈਦ ਹੁੰਦਾ ਸੀਗਾ, ਵੈਦ, ਰੇਲਵੇ ਰੋਡ ਤੇ। ਉਹ ਮਾੜੀ ਜਿਹੀ ਪੁੜੀ ਦੇ ਨਾਲ ਹੀ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਸੀ। ਕੋਈ ਵੀ ਜਾਂਦਾ ਸੀਗਾ, ਕੋਈ ਵੀ ਬੰਦਾ, ਉਹਨੂੰ ਕੋਈ ਲੰਬਾ ਬਿਮਾਰੀ ਹੋਣੀ, ਕੁਝ ਵੀ ਹੋਣਾ, ਉਹ ਸਵਾਹ ਦੀ ਪੁੜੀ ਸਮਝ ਲਓ, ਯਾਨੀ ਉਹ ਬਾਬਾ ਬਜ਼ੁਰਗ ਸੀਗਾ ਡਾਕਟਰ, ਵੈਦ, ਵੈਦ, ਉਹਦੇ ਨਾਲ ਹੀ ਦੁੱਖ ਦਰਦ ਦੂਰ ਹੋ ਜਾਂਦੇ ਸੀ। ਦੇਖੋ ਕਿਆ ਸਮਾਂ ਸੀਗਾ ਉਹ। ਇਹ ਤਕਰੀਬਨ 70-72 ਦੀ ਗੱਲ ਆ ਜੀ। ਉਹ ਬਜ਼ੁਰਗ ਨੂੰ ਮੈਂ ਮਿਲ ਚੁੱਕਿਆ ਆਪ, ਉਹ ਬਜ਼ੁਰਗ ਨੂੰ ਮੈਂ ਆਪ ਮਿਲ ਚੁੱਕਿਆ। ਉਹ ਕਹਿੰਦਾ ਸੀਗਾ, ਧਰਮਿੰਦਰ ਵੀ ਮੇਰੇ ਤੋਂ ਦਵਾਈ ਲੈ ਕੇ ਜਾਂਦਾ ਜਦੋਂ ਆਉਂਦਾ, ਦੇਸੀ ਦਵਾਈ।
ਆਹ ਦਾਣਾ ਮੰਡੀ ਹੈ ਜੀ ਇੱਥੋਂ ਦੀ। ਹੁਣ ਜੀ ਅਸੀਂ ਅੱਗੇ ਜਾ ਰਹੇ ਹਾਂ, ਅੱਗੇ ਜਾ ਕੇ ਫੇਰ ਤੁਹਾਡੇ ਨਾਲ ਵਾਰਤਾ ਕਰਦੇ ਹਾਂ। ਏਰੀਆ ਬਹੁਤ ਖੂਬਸੂਰਤ ਆ, ਮਨ ਲੱਗਦਾ, ਕਿਉਂਕਿ ਹਰੇ ਬਾਈ ਆ ਜੀ, ਸਾਰੇ ਪਾਸੇ ਹਰੇ ਬਾਈ।